ਦਸਮ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੰਜ ਲਿਖਿਆ ਹੈ, ਜੋ ਬਾਬੇ ਕੇ ਦਾਮ ਨ ਦੈ ਹੈ, ਤਿਨ ਤੇ ਗਹਿ ਬਾਬਰ ਕੇ ਲੈ। ਜੋ ਦਸਵੰਧ ਪ੍ਰਮਾਤਮਾ ਦੇ ਨਿਮਿਤ ਨਹੀਂ ਖਰਚ ਕਰਦੇ, ਉਹਨਾਂ ਕੋਲ ਬਾਬਰ ਖੋਹ ਲੈਂਦਾ, ਬਾਦਸ਼ਾਹ ਖੋਹ ਲੈਂਦਾ, ਚੋਰ ਖੋਹ ਲੈਂਦਾ, ਅੱਗ ਖੋਹ ਲੈਂਦੀ, ਪਾਣੀ ਡੋਬ ਕੇ ਖੋਹ ਲਏਗਾ। ਤੋ ਦਸਵੰਧ ਜੇ ਕਿਸੇ ਨੇ ਰੱਖ ਲਿਆ ਆਪਣੇ ਕੋਲ, ਤੇ ਸਮਝ ਲਓ ਉਹਨੇ ਗੁਰੂ ਦਾ ਧਨ ਰੱਖ ਲਿਆ। ਸਿਰਫ ਇਹ ਹੀ ਨਹੀਂ ਕਿ ਜੋ ਗੋਲਕ ਤੇ ਹੱਥ ਮਾਰ ਕੇ ਧਨ ਕੱਢ ਲੈਂਦੇ ਨੇ ਤੇ ਅਸੀਂ ਉਹਨਾਂ ਨੂੰ ਚੋਰ ਕਹਿੰਦੇ ਆ, ਉਹ ਵੀ ਗੁਰੂ ਕੇ ਚੋਰ ਹੋ ਜਾਂਦੇ ਨੇ ਜੋ ਦਸਵੰਧ ਰੱਖ ਲੈਂਦੇ। ਗੁਰੂ ਘਰ ਦੀ ਇਹ ਮਰਿਆਦਾ, ਦਸਵੰਧ ਤੇਰਾ ਨਹੀਂ ਹੈ, ਇਹ ਗੁਰੂ ਦਾ। ਇਹ ਧਰਮ ਮੰਦਰਾਂ ਦੀ ਤਾਮੀਰ ਤੇ ਖਰਚ ਹੋਵੇ, ਇਹ ਪੰਗਤ ਤੇ ਖਰਚ ਹੋਵੇ, ਲੰਗਰ ਚੱਲਣ, ਇਹ ਧਰਮ ਪ੍ਰਚਾਰ ਤੇ ਖਰਚ ਹੋਵੇ।